ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਸਵਾਗਤ ਹੈ ਜੀ ਤੁਹਾਡਾ Farming info ਤੇ। ਤੇ ਕਿਸਾਨ ਭਰਾਵੋ, ਆਪਾਂ ਰੋਜ਼ ਦੀ ਤਰ੍ਹਾਂ ਅੱਜ ਫੇਰ ਆਏ ਸੀ ਕੋਟਕਪੂਰਾ ਜਿਹੜੀ ਤੂੜੀ ਦੀ ਬੋਲੀ ਤੇ। ਤੇ ਤੂੜੀ ਦੀ ਬੋਲੀ ਜਿਹੜੀ ਸਟਾਰਟ ਹੋਣ ਲੱਗੀ ਆ, ਸੱਤ ਵੱਜ ਚੁੱਕੇ ਆ। ਅੱਜ ਤਰੀਕ ਹੈਗੀ ਆ ਤੇਈ ਸਤੰਬਰ ਤੇ ਦੋ ਹਜ਼ਾਰ ਪੱਚੀ। ਤੇ ਆਪਾਂ ਤੁਹਾਨੂੰ ਪਹਿਲੀ ਟਰਾਲੀ ਚੈੱਕ ਕਰਾ ਦਿੰਨੇ ਆ ਤੂੜੀ ਦੀ। ਤੇ ਇਹ ਆ ਬਈ ਜਿਹੜੀ ਤੂੜੀ ਹੈਗੀ ਆ, ਇਹ ਅੰਦਰ ਦੀ ਤੂੜੀ ਆ। ਤੇ ਅੱਜ ਆਪਾਂ ਦੇਖਾਂਗੇ ਵੀ ਕੀ ਰੇਟ ਰਹਿੰਦਾ।
ਕਿਉਂ ਬਾਈ, ਤੂੰ ਕਿੰਨਾ ਵਿੱਚ ਹੀ ਵੜ ਗਿਆ? ਮੈਂ ਕਿਹਾ ਸਾਲੇ ਮੂਹਰੇ ਹੋ ਐ ਨਹੀਂ ਬਾਈ ਸਾਨੂੰ ਅਸੀਂ ਹੈਂ ਪੂਰੇ ਸਾਲੇ ਪੂਰੇ ਜਾ ਕੇ ਟਾਈਮ ਤੇ ਗੱਡੀ ਲਾਈ ਤੇ ਉਧਰੋਂ ਕੁੜੀ ਜਾਵੇ ਉਹ ਆ। ਮੈਂ ਨੌ ਵਜੇ ਪਹੁੰਚ ਗਿਆ।
ਤੇ ਬਾਕੀ ਵੀ ਪੂਰੇ ਸੱਤ ਵਜੇ ਜਿਹੜੀ ਬੋਲੀ ਸ਼ੁਰੂ ਹੋ ਜਾਂਦੀ ਆ। ਤੇ ਅੱਜ ਤਰੀਕ ਆ ਜਿਹੜੀ ਤੇਈ ਸਤੰਬਰ ਦੋ ਹਜ਼ਾਰ ਪੱਚੀ, ਤੇ ਬਾਕੀ ਵੀ ਇੱਕ ਤਰੀਕ ਤੋਂ ਜਿਹੜੀ ਸਾਢੇ ਸੱਤ ਵਜੇ ਜਿਹੜਾ ਟਾਈਮਿੰਗ ਹੋ ਜਾਣੀ ਆ। ਤੇ ਬਾਕੀ ਜਿਹੜੀ ਅਪਡੇਟ ਤੁਹਾਨੂੰ ਦਿੰਦੇ ਰਵਾਂਗੇ। ਤੇ ਅੱਜ ਦੇਖਦੇ ਆ ਕੀ ਰੇਟ ਜਿਹੜਾ ਜਾਂਦਾ।
ਸਾਡੀ ਵੀਰੇ। ਹਾਂਜੀ, ਅੰਦਰ ਦੀ।
ਹਾਂ ਬਈ।
ਅੰਦਰ ਦੀ ਤੂੜੀ ਬੋਲੋ ਬਾਈ।
ਸਾਢੇ ਤਿੰਨ ਸੌ ਲਾ ਦੇ।
ਸਾਢੇ ਤਿੰਨ ਸੌ, ਸਾਢੇ ਤਿੰਨ ਸੌ,
ਸਾਰੇ ਇਹਨੂੰ ਵੇਖੀ ਆ ਜੀ।
ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਚਾਰ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਚਾਰ ਸੌ ਪੱਚੀ ਰੁਪਏ। ਬੋਲਾਂ ਬਾਈ ਕਿੰਨੇ? ਚਾਰ ਸੌ ਪੱਚੀ ਰੁਪਏ।
ਲਓ ਵੀ ਪਹਿਲੀ ਟਰਾਲੀ ਜਿਹੜੀ ਬਈ ਲੱਗੀ ਹੈ ਚਾਰ ਸੌ ਤੇ ਪੱਚੀ ਰੁਪਈਏ, ਅੰਦਰ ਦੀ ਤੂੜੀ ਸੀ ਬਈ ਇਹ। ਤੇ ਅੱਗੇ ਜਿਹੜੀਆਂ ਬਾਕੀ ਛੇ ਟਰਾਲੀਆਂ ਜਿਹੜੀਆਂ ਰਹਿੰਦੀਆਂ, ਤੇ ਵੀ ਸਟਾਰਟਿੰਗ ਜਿਹੜੀ ਹੋਈ ਹੈ ਚਾਰ ਸੌ ਤੇ ਪੱਚੀ ਰੁਪਈਏ ਤੋਂ। ਤੇ ਅੱਗੇ ਅੱਗੇ ਆਪਾਂ ਦੇਖਦੇ ਹਾਂ ਕਿੱਥੋਂ ਕੁ ਤੱਕ ਜਾਂਦਾ ਰੇਟ।
ਆਰ ਦੀ ਤੂੜੀ ਮਾੜੀ ਮੋਟੀ ਆ ਸਕਦੀ ਹੈ। ਬੋਲੋ। ਦੋ ਸੌ ਰੁਪਏ, ਦੋ ਸੌ, ਦੋ ਸੌ ਪੰਜ, ਦੋ ਸੌ ਪੰਜ, ਦਸ, ਹਾਂ ਬਈ, ਪੰਦਰਾਂ, ਵੀਹ, ਪੱਚੀ, ਢਾਈ ਸੌ, ਢਾਈ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਹਾਂ ਬਈ, ਅੱਸੀ, ਦੋ ਸੌ ਅੱਸੀ ਰੁਪਏ। ਬੋਲਣਾ ਬਾਈ ਕਿਨੇ? ਪਚਾਸੀ, ਦੋ ਸੌ ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ, ਪੰਜ, ਦਸ, ਤਿੰਨ ਸੌ ਦਾ ਬੋਲਣਾ।
ਨਾ ਤਿੰਨ ਸੌ ਦਸ ਇੱਧਰ।
ਚੱਲ ਬਈ।
ਲਓ ਬਈ, ਤਿੰਨ ਸੌ ਤੇ ਦਸ ਰੁਪਈਏ ਲੱਗੀ ਹੈ ਜਿਹੜੀ ਦੂਜੀ ਟਰਾਲੀ। ਇਹ ਬਾਹਰ ਦੀ ਤੂੜੀ ਸੀ ਬਈ, ਤੁਹਾਨੂੰ ਤੂੜੀ ਕਰਾ ਦਿੰਦੇ ਆ ਚੈੱਕ। ਤੇ ਇਹ ਬਾਹਰ ਦੀ ਤੂੜੀ ਸੀ ਤੇ ਇਹ ਲੱਗੀ ਆ ਤਿੰਨ ਸੌ ਤੇ ਦਸ ਰੁਪਈਏ। ਤੇ ਅੱਗੇ ਰਹਿ ਗਈਆਂ ਜਿਹੜੀਆਂ ਪੰਜ ਟਰਾਲੀਆਂ, ਤੇ ਆਪਾਂ ਦੇਖਦੇ ਵੀ ਕਿੱਥੋਂ ਤੱਕ ਜਾਂਦਾ।
ਆਪਾਂ ਦੇਖਦੇ ਆ। ਉਹ ਵੀ ਛੋਟਾ ਨਗ।
ਬੋਲੋ ਓਏ, ਬੜੀ ਕਰਾ ਲਿਆ ਮਾਈ ਆ। ਤਿੰਨ ਸੌ ਰੁਪਿਆ, ਤਿੰਨ ਸੌ, ਤਿੰਨ ਸੌ, ਹੈਂ, ਪੰਜ, ਦਸ, ਪੰਦਰਾਂ, ਸਾਢੇ ਤਿੰਨ ਸੌ, ਪਚਵੰਜਾ, ਤਿੰਨ ਸੌ ਪਚਵੰਜਾ ਬੋਲਾਂਗੇ ਨਾ? ਤਿੰਨ ਸੌ ਪਚਵੰਜਾ ਰੁਪਏ ਜੀ।
ਲਓ ਵੀ ਇਹ ਤੂੜੀ ਲੱਗੀ ਹੈ ਤਿੰਨ ਸੌ ਤੇ ਪਚਵੰਜਾ ਰੁਪਏ। ਤੇ ਤੂੜੀ ਤੁਹਾਨੂੰ ਚੈੱਕ ਕਰਾ ਦਿੰਦੇ ਆ, ਵਿੱਚ ਵੀ ਬਾਡੀ ਦੇ ਵਿੱਚ ਖੁੱਲੀ ਹੈ ਤੇ ਉੱਪਰ ਪਲ- ਪੰਡਾਂ ਜਿਹੜੀਆਂ ਪਾਈਆਂ ਹੋਈਆਂ।
ਅੰਦਰ ਦੀ ਤੂੜੀ ਬੋਲੋ ਜੀ। ਤਿੰਨ ਸੌ, ਤਿੰਨ ਸੌ ਪੰਜ ਰੁਪਏ ਜੀ। ਤਿੰਨ ਸੌ ਪੰਜ, ਦਸ, ਪੰਦਰਾਂ, ਤਿੰਨ ਸੌ ਪੰਦਰਾਂ ਰੁਪਏ ਬੋਲਾਂ ਬਾਈ ਕਿ ਨਾ? ਤਿੰਨ ਸੌ ਪੰਦਰਾਂ ਰੁਪਏ ਬਾਈ।
ਲਓ ਬਈ, ਤਿੰਨ ਸੌ ਤੇ ਪੰਦਰਾਂ ਰੁਪਈਏ ਰੇਟ ਰਿਹਾ ਇਹਦਾ। ਤੇ ਤੂੜੀ ਸੀਗੀ ਅੰਦਰ ਦੀ ਬਈ ਇਹ।
ਆਪਣੀ ਹੈ, ਅੰਦਰ ਦੀ ਬਾਹਰ ਦੀ?
ਬਾਹਰ ਦੀ ਆ, ਲੱਗਦੀ ਵੀ ਨਹੀਂ। ਨਹੀਂ, ਗਰਮ ਹੈ। ਹੈ ਗਰਮ ਹੈ। ਆ ਵੇਖੋ, ਹੱਥ ਬਾਜ ਅੰਦਰ ਵਰਗੀ ਹੈ ਅੰਦਰ।
ਬੋਲੋ ਬਾਈ। ਤਿੰਨ ਸੌ,
ਸਾਰੀ ਬੋਲੀ ਭੋਲੇ ਦੀ।
ਤਿੰਨ ਸੌ, ਤਿੰਨ ਸੌ
ਕੱਢ ਦੇ ਭੋਲੇ ਨੂੰ।
ਪੰਜ, ਤਿੰਨ ਸੌ ਪੰਜ, ਦਸ, ਪੰਦਰਾਂ, ਵੀਹ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ ਬੋਲਾਂਗੇ ਨਾ?
ਲਓ ਬਈ, ਜਿਹੜੀ ਆਹ ਤੂੜੀ ਲੱਗੀ ਆ ਸਾਢੇ ਤਿੰਨ ਸੌ ਤੇ ਬਾਹਰ ਦੀ ਤੂੜੀ ਸੀ ਬਈ ਇਹ, ਪਰ ਤੂੜੀ ਬਹੁਤ ਸਾਫ਼ ਸੀਗੀ।
ਅੰਦਰ ਦੀ ਬਾਈ।
ਅੰਦਰ ਦੀ, ਅੰਦਰ ਦੀ ਸਾਰ ਹੋ ਜਾਣਾ।
ਨਹੀਂ ਲੈ ਲਈ।
ਚੱਲ ਤਿੰਨ ਸੌ ਦਾ ਰੱਖ ਕੇ ਨਾ।
ਤਿੰਨ ਸੌ ਰੀਨ ਕੱਢ ਕੇ ਦੇਵਾਂਗੇ ਹੁਣ ਤੈਨੂੰ। ਤਿੰਨ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਤਿੰਨ ਸੌ ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਪਝੱਤਰ ਬੋਲਾਂਗੇ ਨਾ। ਤਿੰਨ ਸੌ ਪਝੱਤਰ।
ਲਓ ਬਈ, ਆਹ ਜਿਹੜੀ ਤੂੜੀ ਲੱਗੀ ਹੈ ਤਿੰਨ ਸੌ ਤੇ ਪਝੱਤਰ ਰੁਪਈਏ ਤੇ ਇਹ ਅੰਦਰ ਦੀ ਤੂੜੀ ਸੀ ਬਈ। ਇਹ ਤੂੜੀ ਤੁਹਾਨੂੰ ਚੈੱਕ ਕਰਾ ਦਿੰਨੇ ਆਪਾਂ।
ਵਧੀਆ ਬਾਈ, ਅੰਦਰ ਦੀ ਤੂੜੀ ਬੋਲੋ ਜੀ। ਤਿੰਨ ਸੌ, ਤਿੰਨ ਸੌ, ਤਿੰਨ ਸੌ ਪੰਜ, ਤਿੰਨ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ ਬੋਲਾਂਗੇ। ਚਲੋ, ਸਾਢੇ ਤਿੰਨ ਸੌ ਬਾਈ ਜੀ।
ਇਹ ਟਰਾਲੀ ਦਾ ਰੇਟ ਰਿਹਾ ਬਾਈ ਸਾਢੇ ਤਿੰਨ ਸੌ ਰੁਪਈਆ ਤੇ ਇਹ ਟਰਾਲੀ ਲਾਸਟ ਟਰਾਲੀ ਸੀਗੀ। ਤੇ ਆਪਾਂ ਜੇ ਗੱਲ ਕਰੀਏ ਸਭ ਤੋਂ ਟੌਪ ਰੇਟ ਦੀ, ਟੌਪ ਦਾ ਰੇਟ ਰਿਹਾ ਬਈ ਚਾਰ ਸੌ ਤੇ ਪੱਚੀ ਰੁਪਈਏ। ਤੇ ਜੇ ਗੱਲ ਕਰੀਏ ਆਪਾਂ ਵੀ ਅੱਜ ਜ਼ਿਆਦਾ ਆਈਆਂ ਸੀਗੀਆਂ, ਸੱਤ ਕੁ ਟਰਾਲੀਆਂ ਆਈਆਂ ਸੀਗੀਆਂ ਤੇ ਵਿੱਚੋਂ ਮੈਨੂੰ ਲੱਗਦਾ ਇੱਕ ਟਰਾਲੀ ਬਾਹਰ ਦੀ ਸੀਗੀ। ਤੇ ਆਪਾਂ ਇਸ ਤੋਂ ਬਾਅਦ ਜਿਹੜੀ ਆਪਾਂ ਬਾਸਮਤੀ ਦੀ ਬੋਲੀ ਅਪਲੋਡ ਕਰਾਂਗੇ ਬਾਰਾਂ ਕੁ ਵਜੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਕਿਸਾਨ ਭਰਾ, ਜਿੰਨਾ ਮੇਰੇ ਕਿਸਾਨ ਭਰਾਵਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਓ, ਕਿਉਂਕਿ ਆਪਾਂ ਇਸ ਤੇ ਤੂੜੀ ਦੀ ਬੋਲੀ ਤੇ ਜਿਹੜੀ ਬਾਸਮਤੀ ਦੀ ਬੋਲੀ ਪਾਇਆ ਕਰਾਂਗੇ। ਧੰਨਵਾਦ ਕਿਸਾਨ ਭਰਾਵੋ।